ਅੱਜ ਦੀ ਇਹ ਵੀਡੀਓ ਬਣਾਉਣ ਵੇਲੇ ਮੈਨੂੰ ਜਿੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਉਨੀ ਅੱਜ ਤੱਕ ਖੁਸ਼ੀ ਕਿਸੇ ਹੋਰ ਵੀਡੀਓ ਨੂੰ ਬਣਾਉਣ ਵੇਲੇ ਨਹੀਂ ਹੋਈ ਸੀ। ਦੋਸਤੋ, ਮੈਂ ਕਹਿੰਦਾ ਆਹ ਜਿਹੋ ਜਿਹੇ ਬੰਦੇ ਦੇ ਬਾਰੇ ਮੈਂ ਗੱਲ ਕਰਨ ਜਾ ਰਿਹਾ, ਇਹੋ ਜਿਹੇ ਬੰਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ 100 ਵੀ ਹੋ ਗਏ ਨਾ ਖੜ੍ਹੇ, ਮੈਂ ਕਹਿੰਦਾ 100 ਬੰਦਾ ਵੀ ਇੱਕ 10 ਲੱਖ ਦੇ ਆਬਾਦੀ ਵਾਲੇ ਜ਼ਿਲ੍ਹੇ ਦੇ ਵਿੱਚ ਮਿਲ ਗਿਆ ਨਾ, ਤੁਸੀਂ ਇਹ ਸਮਝ ਲਓ ਹਿੰਦੁਸਤਾਨ ਬਦਲ ਜਾਏਗਾ। ਸੰਗਰੂਰ ਦਾ ਵਾਕਿਆ ਆ ਕੁਛ ਦਿਨ ਪਹਿਲਾਂ ਦਾ। ਮੈਂ ਇੱਕ ਬੜੇ ਨਾਮੀ ਚੈਨਲ ਸੰਗਰੂਰ ਲਾਈਵ ਦੇ ਉੱਤੇ ਇਹ ਵੀਡੀਓ ਦੇਖੀ ਸੀ। ਦੋਸਤੋ, ਇੱਕ ਦਿਹਾੜੀਦਾਰ ਬੰਦੇ ਨੇ ਛੋਲੇ ਭਟੂਰੇ ਦੀ ਰੇਹੜੀ ਵਾਲੇ ਦੇ ਖਿਲਾਫ ਡਿਪਟੀ ਕਮਿਸ਼ਨਰ ਸੰਗਰੂਰ ਦੇ ਪਾਸ ਸ਼ਿਕਾਇਤ ਲਾਈ ਹੈ ਕਿ ਬਈ, ਲਿਖਤੀ ਸ਼ਿਕਾਇਤ ਦਿੱਤੀ ਹੈ ਕਿ ਬਈ ਇਹ ਬੰਦੇ ਦੀ ਰੇਹੜੀ ਦੇ ਉੱਤੇ ਮੈਂ ਛੋਲੇ ਭਟੂਰੇ ਖਾਂਦਾ ਸੀ, 20 ਰੁਪਏ ਛੋਲੇ ਭਟੂਰੇ ਦੀ ਪਲੇਟ ਸੀ, ਉਹਨੂੰ 30 ਕਰ ਦਿੱਤਾ, 30 ਤੋਂ 40 ਕਰ ਦਿੱਤਾ। ਮਹਿੰਗਾਈ ਦੇ ਇਸ ਯੁੱਗ ਦੇ ਵਿੱਚ ਮੈਂ ਇੰਨੇ ਪੈਸੇ ਦੇ ਨਹੀਂ ਸਕਦਾ ਔਰ ਇਹ ਰੇਟ ਜਿਹੜੇ ਇਹਨੇ ਵਧਾਏ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹ ਸ਼ਿਕਾਇਤ ਡੀਸੀ ਸਾਹਿਬ ਵੱਲੋਂ ਫਾਰਵਰਡ ਐਸਡੀਐਮ ਸੰਗਰੂਰ ਨੂੰ ਕੀਤੀ ਗਈ ਫਰਦਰ ਐਕਸ਼ਨ ਲਈ। ਹੁਣ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਕਿ ਜਿਹੜੇ ਬੰਦੇ ਨੇ ਇਹ ਸਟੈਪ ਲੈ ਕੇ ਆਪਣੀ ਜੀਂਦੀ ਹੋਈ ਕੌਂਸ਼ੀਅਸਨੈਸ, ਮਰੇ ਹੋਏ ਜ਼ਮੀਰ ਦੇ ਲੋਕਾਂ ਦੇ ਵਿੱਚ ਜੀਂਦੀ ਕੌਂਸ਼ੀਅਸਨੈਸ ਦਾ ਸਬੂਤ ਦਿੱਤਾ, ਮੈਂ ਕਹਿੰਦਾ ਸਲੂਟ ਹੈ ਉਹਨੂੰ, ਸਲੂਟ ਹੈ ਦਿਲੋਂ। ਮੈਟਰ ਹੀ ਨਹੀਂ ਕਰਦਾ ਉਹ ਪੜ੍ਹਿਆ ਲਿਖਿਆ ਹੈ ਕਿ ਨਹੀਂ ਹੈ, ਮੈਟਰ ਹੀ ਨਹੀਂ ਕਰਦਾ ਕਿ ਵੀ ਉਹਦੇ ਪਾਸ ਕੋਈ ਚੰਗੀ ਕੁਆਲੀਫਿਕੇਸ਼ਨ ਹੈ ਕਿ ਨਹੀਂ ਹੈ। ਤੁਸੀਂ ਇਹ ਦੇਖੋ ਕਿ ਉਸ ਬੰਦੇ ਨੇ ਗਲਤ ਨੂੰ ਸਹਿਣ ਦੀ ਬਜਾਏ ਖੜ੍ਹੇ ਹੋ ਕੇ ਉਹਦਾ ਮੁਕਾਬਲਾ ਕਰਨਾ, ਉਹਦੇ ਖਿਲਾਫ ਵਿਰੋਧ ਕਰਨਾ ਔਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਉਹਦਾ ਹੱਲ ਕੱਢਣ ਲਈ ਜੋ ਸਟੈਪ ਲਿਆ ਆ ਦੋਸਤੋ, ਬਹੁਤ ਹੀ ਸ਼ਲਾਘਾਯੋਗ ਹੈ। ਹੁਣ ਆਪਾਂ ਗੱਲ ਕਰੀਏ ਇਤਿਹਾਸ ਦੀ, ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਸਵਾਮੀ ਵਿਵੇਕਾਨੰਦ, ਜਿੰਨੇ ਵੀ ਸਾਡੇ ਯੰਗ ਲੀਡਰਸ ਹੋਏ ਆ, ਉਹ ਸਾਰੇ ਯੰਗ ਲੀਡਰ ਸਾਨੂੰ ਜਾਗਣ ਲਈ ਇਹਨੂੰ ਹੀ ਤਾਂ ਕਹਿੰਦੇ ਸੀ। ਹੋਰ ਜਾਗਣ ਨੂੰ ਕੋਈ ਬਿਸਤਰੇ ਤੋਂ ਜਾਗਣ ਨੂੰ ਨਹੀਂ ਕਹਿ ਰਹੇ ਸੀ। ਉਹ ਕਹਿੰਦੇ ਸੀ ਆਪਣੀ ਕੌਂਸ਼ੀਅਸਨੈਸ ਨੂੰ ਜਗਾ ਲਓ। ਮੈਂ ਕਹਿੰਦਾ ਇਹਦਾ ਐਕਸ਼ਨ ਕੁਛ ਵੀ ਹੋਵੇ, ਉਸ ਬੰਦੇ ਨੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਤਾਂ ਦਿਖਾਈ।
ਦੋਸਤੋ, ਮੈਂ ਤੁਹਾਨੂੰ ਹੁਣ ਗੱਲ ਦੱਸਣ ਲੱਗਾ ਅੱਜ ਦੀ ਸਾਡੀ ਗੌਰਮੈਂਟ ਦਾ ਸਿਸਟਮ ਦੀ। ਮੈਨੂੰ ਕਰੀਬ 5 ਸਾਲ ਹੋ ਗਏ ਆ ਗਲਤ ਅਨਸਰਾਂ ਦੇ ਖਿਲਾਫ, ਕਰਪਸ਼ਨ ਦੇ ਖਿਲਾਫ, ਬਹੁਤ ਮੁੱਦਿਆਂ ਦੇ ਖਿਲਾਫ ਮੈਂ ਸ਼ਿਕਾਇਤਾਂ ਪਾ ਚੁੱਕਾ ਆ। ਮੈਂ ਪੰਜਾਬ ਗੌਰਮੈਂਟ ਦੇ ਵੱਡੇ ਤੋਂ ਵੱਡੇ ਸੈਕਟਰੀ ਲੈਵਲ ਦੇ ਅਫਸਰਾਂ ਨੂੰ ਵੀ ਅਪਰੋਚ ਕਰਕੇ ਦੇਖ ਲਿਆ, ਉਹਨਾਂ ਦੇ ਪਾਸ ਵੀ ਸ਼ਿਕਾਇਤਾਂ ਲਿਜਾ ਕੇ ਦੇਖ ਲਈਆਂ, ਛੋਟੇ ਤੋਂ ਛੋਟੇ ਅਫਸਰ ਤੋਂ ਬੜੇ ਤੋਂ ਬੜੇ ਤੱਕ ਜਾ ਕੇ ਦੇਖ ਲਿਆ, ਲੇਕਿਨ ਹੱਲ ਦੇ ਨਾਮ ਤੇ, ਜਸਟਿਸ ਦੇ ਨਾਮ ਤੇ ਜ਼ੀਰੋ ਹੈ। ਪ੍ਰਸ਼ਾਸਨ ਟੋਟਲ ਜ਼ੀਰੋ, ਟੋਟਲ ਫੇਲ ਹੈ। ਮੇਰੇ ਨਾਲ ਤੁਸੀਂ ਕਿਸੇ ਵੀ ਵੇਲੇ ਔਨ ਰਿਕਾਰਡ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰ ਲਓ, ਚਾਹੇ ਮੈਂ ਪੁਲਿਸ ਦੀ ਗੱਲ ਕਰ ਲਾਂ, ਚਾਹੇ ਹੈਲਥ ਡਿਪਾਰਟਮੈਂਟ ਦੀ ਗੱਲ ਕਰ ਲਾਂ, ਚਾਹੇ ਬਿਜਲੀ ਬੋਰਡ ਦੀ ਗੱਲ ਕਰ ਲਾਂ, ਕੋਈ ਹੱਲ ਨਹੀਂ ਨਿਕਲ ਰਿਹਾ ਆਮ ਜਨਤਾ ਦੇ ਮੁੱਦਿਆਂ ਦਾ। ਲੇਕਿਨ ਫੇਰ ਵੀ ਮੈਂ ਇੱਕ ਗੱਲ ਇਹ ਕਹੂੰਗਾ, ਹੁਣ ਇਲੈਕਸ਼ਨ ਤੁਹਾਡੇ ਸਿਰ ਦੇ ਉੱਤੇ ਆ, ਆਣ ਰਹੇ ਆ, 1 ਜੂਨ ਨੂੰ VOTING start ਹੋ ਜਾਏਗੀ। ਦੋਸਤੋ, ਮਰੀ ਹੋਈ ਕੌਨਸ਼ੀਅਸਨੈਸ ਦੇ ਨਾਲ ਵੋਟ ਨਾ ਪਾਓ, ਜੀਂਦੀ ਕੌਨਸ਼ੀਅਸਨੈਸ ਦੇ ਨਾਲ VOTING ਕਰੋ। ਔਰ ਜਿਹੜਾ ਯੂਥ ਵੋਟ ਨਹੀਂ ਕਰਦਾ, ਉਹ ਜ਼ਰੂਰ ਵੋਟ ਕਰੇ, ਤਾਂ ਕਿ ਇਹੋ ਜਿਹੇ ਬਦਲਾਵ ਹੋਣ ਕਿ ਅਸੀਂ ਕਹੀਏ ਕਿ ਇੱਕ ਚੰਗਾ ਸਿਸਟਮ ਸਾਡੇ ਸਾਹਮਣੇ ਦੇਖਣ ਨੂੰ ਮਿਲਿਆ। ਔਰ ਹਰ ਜ਼ਿਲ੍ਹੇ ਦੇ ਵਿੱਚੋਂ, ਮੈਂ ਤੁਹਾਨੂੰ ਗੱਲ ਕਹੀ, ਹਰ ਜ਼ਿਲ੍ਹੇ ਦੇ ਵਿੱਚੋਂ 100 ਬੰਦਾ ਵੀ ਇੱਦਾਂ ਦੀ ਜੀਂਦੀ ਕੌਨਸ਼ੀਅਸਨੈਸ ਵਾਲਾ ਹੋ ਗਿਆ, ਐਡਮਿਨਿਸਟ੍ਰੇਸ਼ਨ ਦਾ ਆਪੇ ਸੁਧਾਰ ਹੋ ਜਾਏਗਾ, ਸਰਕਾਰਾਂ ਦਾ ਆਪੇ ਸੁਧਾਰ ਹੋ ਜਾਏਗਾ। ਜੈ ਹਿੰਦ।